ਵਿੰਡ ਰਾਜਪੁਰ ਪਾਇਆ ਯੂਨੀਵਰਸਲ ਹਸਪਤਾਲ ਅਤੇ ਟ੍ਰੋਮਾ ਸੈਂਟਰ ਨੇੜੇ ਉਹਨਾ ਬਾਈਪਾਸ ਚੰਡੀਗੜ੍ਹ ਰੋਡ ਅਸਲਾਮਾਬਾਦ ਹੁਸ਼ਿਆਰਪੁਰ ਵੱਲੋਂ ਗ੍ਰਾਮ ਪੰਚਾਇਤ ਰਾਜਪੁਰਪਾਈਆਂ ਦੇ ਸਹਿਯੋਗ ਨਾਲ ਬਾਬਾ ਮਿਹਰ ਸਿੰਘ ਯਾਦਗਾਰੀ ਹਾਲ ਨੇੜੇ ਗੁਰਦੁਆਰਾ ਸਾਹਿਬ ਰਾਜਪੁਰਪਾਈਆਂ ਵਿਖੇ ਮੁੱਖ ਹੱਡੀ ਰੋਗ 'ਚ ਮੈਡੀਕਲ ਚੈੱਕਅਪ ਕੈਂਪ ਲਗਾਇਆ ਗਿਆ ਇਸ ਮੌਕੇ ਸਰਪੰਚ ਸਰਬਜੀਤ ਕੌਰ ਅਤੇ ਲੰਬੜਦਾਰ ਸੁਖਵਿੰਦਰ ਸਿੰਘ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਇਸ ਹੱਡੀ ਰੋਗ ਦੇ ਮੈਡੀਕਲ ਕੈਂਪ ਦੌਰਾਨ 150 ਦੇ ਕਰੀਬ ਡਾਕਟਰ ਨਵਦੀਪ ਸਿੰਘ ਬੈਂਸ ਹੱਡੀਆਂ ਦੇ ਰੋਗ ਦੇ ਮਾਹਿਰ ਡਾਕਟਰ ਰਣਜੀਤ ਸਿੰਘ ਪੀਐਮਐਮਐਸ ਬੀਐਮਐਸ ਆਮ ਲੋਕਾਂ ਦੇ ਮਾਹਿਰ ਲੋੜਵੰਦ ਮਰੀਜ਼ਾਂ ਦੀ ਜਾਂਚ ਕਰਕੇ ਮੁਫਤ ਦਵਾਈਆਂ ਦਿੱਤੀਆਂ ਗਈਆਂ ਮੈਂ ਡਾਕਟਰ ਨਵਦੀਪ ਸਿੰਘ ਯੂਨੀਵਰਸਲ ਹਸਪੀਟਲ ਐਂਟਰਾਮਾ ਸੈਂਟਰ ਅਸੀਂ ਅੱਜ ਪਿੰਡ ਰਾਜਪੁਰ ਪਾਈਆਂ ਪੰਚਾਇਤ ਦੇ ਸਹਿਯੋਗ ਦੇ ਨਾਲ ਇੱਕ ਕੈਂਪ ਲਾਇਆ ਹੈ ਮੈਡੀਕਲ ਕੈਂਪ ਦੇ ਵਿੱਚ ਫ੍ਰੀ ਦਵਾਈਆਂ ਫ੍ਰੀ ਚੈੱਕਅਪ ਔਰ ਫ੍ਰੀ ਪ੍ਰੇਸ਼ਾ ਦਾ ਇਲਾਜ ਕੀਤਾ ਗਿਆ ਹੈ ਅੱਜ ਦੇ ਕੈਂਪ ਦਾ ਮੇਨ ਮਕਸਦ ਇਹ ਸਿਗਾ ਕਿ ਅਸੀਂ ਮਰੀਜ਼ਾਂ ਨੂੰ ਅਵੇਅਰ ਕਰਾ ਸਕੀਏ ਕਿ ਆਪਣੇ ਸਿਹਤ ਪ੍ਰਤੀ ਆਪਣੀਆਂ ਹੱਡੀਆਂ ਦੀ ਹੈਲਥ ਪ੍ਰਤੀ ਉਹ ਜਾਗਰੂਕ ਹੋਣ ਚੰਗੇ ਖਾਣੇ ਅਤੇ ਪ੍ਰੋਪਰ ਐਕਸਰਸਾਈਜ਼ ਆਪਣੇ ਡਾਈਟ ਦਾ ਧਿਆਨ ਰੱਖਦੇ ਹੋਏ ਪੇਸ਼ੰਤ ਜਿਹੜੇ ਆ ਆਪਣੀ ਸਿਹਤ ਜਿਹੜੀ ਆ ਉਹ ਸਹੀ ਕਰ ਸਕਣ ਅੱਜ ਅਸੀਂ ਇੱਥੇ ਤਕਰੀਬਨ ਹੁਣ ਤੱਕ 150 ਤੋਂ ਵੱਧ ਮਰੀਜ਼ ਦੇਖ ਚੁੱਕੇ ਆ ਜਿਸ ਨਾਲ ਕਿ ਸਾਰਿਆਂ ਨੂੰ ਮੁਸਤਕ ਬਲੱਡ ਪ੍ਰੈਸ਼ਰ ਉਹਨਾਂ ਦੇ ਬੀਪੀ ਚੈੱਕ ਕੀਤਾ ਗਿਆ ਹੈ ਉਹਨਾਂ ਦੀ ਸ਼ੂਗਰ ਚੈੱਕ ਕੀਤੀ ਗਈ ਹੈ ਅਧੇਨੋ ਫਰੀ ਦਵਾਈਆਂ ਅਧੇ ਕੰਸਲਟੇਸ਼ਨ ਦਿੱਤੀ ਗਈ ਹੈ ਇਸ ਮਰੀਜ਼ ਦੇ ਜਿਹੜੇ ਆਏ ਆ ਇਹਨਾਂ ਦਾ ਅਸੀਂ ਸਪੈਸ਼ਲ ਪੈਕੇਜ ਵੀ ਇੱਕ ਬਣਾਇਆ ਹੈ ਜਿਹਦੇ ਵਿੱਚ ਵੀ ਅਗਰ ਉਹ ਸਾਡੇ ਹਸਪੀਟਲ ਆਣਗੇ ਇਸ ਤੋਂ ਬਾਅਦ ਫਾਲੋ ਅਪ ਲਈ ਉਹਨਾਂ ਨੂੰ ਉੱਥੇ ਉਹਨਾਂ ਦੀ ਫਰੀ ਪਰਚੀ ਬਣੀ ਜਾਏਗੀ ਪਹਿਲੀ ਔਰ ਇਹਦੇ ਨਾਲ-ਨਾਲ ਉਹਨਾਂ ਦੇ ਟੈਸਟ ਔਰ ਐਕਸਮੈਂਟ ਵਿੱਚ ਉਹਨਾਂ ਨੂੰ ਵਿਸ਼ੇਸ਼ ਊਰਤ ਦਿੱਤੀ ਜਾਏਗੀ ਧੰਨਵਾਦ